ਸਾਰਾ ਕੰਪਲੀਟ। ਕੱਪੜੇ ਅੱਜ ਸਰਦੀਆਂ ਵਾਲੇ ਜਿਹੜੇ ਕੱਲ ਕੱਢੇ ਸੀ ਸਾਰੇ ਧੋ ਲਏ ਆ, ਧੋ ਕੇ ਸਾਰੇ ਕੋਠੇ ਭਰੇ ਆਏ ਆ।
ਹਲੇ ਮਾਸੀ ਨੂੰ ਠੰਡ ਨਹੀਂ ਲੱਗਦੀ ਨਾ ਤਾਂ।
ਮੈਂ ਕੱਢੂੰਗੀ ਹੌਲੀ ਹੌਲੀ ਸਾਰੇ ਕੱਪੜੇ ਆਪਣੇ। ਤੇ ਨਾਲੇ ਅੱਜ ਜਾਂਦੇ ਆ ਡੀਮਾਰਟ ਤੋਂ, ਜਿਹੜਾ ਸਮਾਨ ਸਮੂਨ ਥੋੜਾ ਬਹੁਤਾ ਰਾਸ਼ਨ ਪਾਣੀ ਲਿਆਉਣ ਵਾਲਾ ਹੈਗਾ ਆ, ਥੋੜੀਆਂ ਦਾਲਾਂ ਦੂਲਾਂ ਉਹ ਵੀ ਲਿਆਵਾਂਗੇ। ਅੰਦਰ ਦੀ ਸਰਵਾਈਕਲ ਦੀ ਜਿਹੜੀ ਪ੍ਰੋਬਲਮ ਆ ਨਾ, ਬਹੁਤ ਭੈੜੀ ਆ, ਮੈਨੂੰ ਬਹੁਤ ਦੇਰ ਦੀ ਆ ਇਹ। ਇੱਕ ਸਰਪ੍ਰਾਈਜ਼ ਦੱਸਿਆ ਸੀ ਨਾ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਾਂਗੇ।
ਮਾਸੀ ਦਾ ਬਰਥਡੇ ਗਿਫਟ।
ਬਰਥਡੇ ਗਿਫਟ ਨਹੀਂ, ਚਲੋ ਇਹੀ ਸਮਝ ਲਓ। ਸਬਜ਼ੀ ਸਬਜ਼ੀ ਦੇਖ ਸਕਦੇ ਆ, ਸਾਡੀ ਸਬਜ਼ੀ ਕਿੰਨੀ ਸੋਹਣੀ ਘੁਲੀ ਆ।
ਓਕੇ ਓਕੇ
ਤੇ ਜਾਇਆ ਹੀ ਸਮਾਨ ਲੈ ਆਈਏ।
ਹੋਰ ਕੀ।
ਠੀਕ ਹੈ, ਬਾਕੀ ਜੇ ਕੋਈ ਚੀਜ਼ ਤੁਹਾਨੂੰ ਯਾਦ ਆਈ ਨਾ, ਸਾਨੂੰ ਫੋਨ ਕਰ ਦਿਓ ਹਨਾ ਜੀ।
ਠੀਕ ਆ।
ਰਸ਼ ਅੱਜ ਮੰਮੀ, ਅਸੀਂ ਤਾਂ ਫਸ ਗਏ ਭਰਾਵਾ, ਉੱਥੇ ਤਾਂ ਐਤਵਾਰ ਕਰਕੇ ਇੰਨਾ ਰਸ਼।
ਲਿਆਓ ਜੀ ਪੱਲੂ ਦੀ ਕਿੱਟ।
ਆ ਕਿੱਟ ਲਿਆ ਕੇ ਦਿੱਤੀ ਇਹਨੂੰ ਮੈਂ। ਆਏ ਇੱਕ ਇੰਨਾ
ਚਲੋ ਇੰਨਾ ਹੀ ਕਹਿੰਦਾ, ਬਾਕੀ ਆ ਆ ਬਹੁਤ ਆ।
ਦਹੀਂ ਰਹਿਣਾ ਮਾਸੜੀ।
ਲਓ ਜੀ, ਮਾਤਾ ਨੇ ਵੀ ਆਪਣੇ ਲਈ ਮੱਕੀ ਦੀ ਬਣਾਈ ਵੀ, ਤੁਸੀਂ ਦੋਨਾਂ ਨੇ ਮੱਕੀ ਦੀ ਖਾਣੀ ਤੇ ਮੈਂ ਖਾਊਂਗਾ ਕਣਕ ਦੀ ਰੋਟੀ ਗੋਭੀ ਨਾਲ ਪੂਰੀ ਨਾਲ ਚਾਹ।
ਓਏ ਹੋਏ ਹੋਏ ਹੋਏ।
ਗੋਭੀ ਨਾਲ ਪੂਰੀ।
ਤੁਸੀਂ ਆ ਤੁਸੀਂ ਲਓ ਰੋਟੀ ਤੇ ਮੈਂ ਚਾਹ ਦਿੰਨੀ ਆ। ਮੈਂ ਪ- ਪੱਲੂ ਕਹਿੰਦੀ ਮੈਂ ਪਾਉ ਭਾਜੀ ਲੈਣੀ ਆ।
ਹਾਂ, ਉਹ
ਤੇ ਕਰੋ ਜੀ ਵਲੌਗ the and.
ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ ਨਵੇਂ ਵਲੌਗ।
ਜਿੱਧਰ ਟਾਈਮ ਸਵਾ ਬਾਰਾਂ ਹੋ ਗਏ ਆ ਤੇ ਲਓ ਜੀ ਕਰੋ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ Hp NANDRA VLOGS 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਕੰਮ ਕੁਮ ਸਾਰੇ ਅਸੀਂ ਕਰ ਲਏ ਆ ਤੇ ਸਾਰਾ ਕੰਪਲੀਟ। ਕੱਪੜੇ ਅੱਜ ਸਰਦੀਆਂ ਵਾਲੇ ਜਿਹੜੇ ਕੱਲ ਕੱਢੇ ਸੀ ਸਾਰੇ ਧੋ ਲਏ ਆ, ਧੋ ਕੇ ਸਾਰੇ ਕੋਠੇ ਭਰੇ ਆਏ ਆ। ਅਸੀਂ ਧੋ ਕੇ ਹੀ ਵਰਤੀ ਦੇ ਆ ਕੱਪੜੇ, ਕਿਉਂਕਿ ਐਦਾਂ ਕੱਢ ਕੇ ਧੁੱਪ ਲਵਾ ਕੇ ਸੱਟ ਪੈਂਦੇ ਨਹੀਂ ਹੈਗੇ। ਪੱਲੂ ਦੇ ਸਾਰੇ ਕੱਢ ਦਿੱਤੇ ਟੋਟਲੀ ਕੱਪੜੇ।
ਹੂੰ।
ਕੱਲ ਰੂਬਲ ਨੇ ਕੱਢ ਲਏ, ਮੰਮੀ ਨੇ ਵੀ ਕੱਢ ਲਏ, ਪੱਲੂ ਨੇ ਕੱਢ ਲਏ, ਰਹਿ ਗਏ ਮੇਰੇ ਕੱਪੜੇ ਹੁਣ ਕੱਢਣ ਵਾਲੇ।
ਹਲੇ ਮਾਸੀ ਨੂੰ ਠੰਡ ਨਹੀਂ ਲੱਗਦੀ ਨਾ ਤਾਂ।
ਮੈਂ ਕੱਢੂੰਗੀ ਹੌਲੀ ਹੌਲੀ ਸਾਰੇ ਕੱਪੜੇ ਆਪਣੇ। ਤੇ ਕੁਛ ਤਾਂ ਮੇਰੇ ਅਲਮਾਰੀ 'ਚ ਪਏ ਆ ਤੇ ਕੁਛ ਕੱਪੜੇ ਬਾਕਸ ਬੈੱਡ ਦੇ ਵਿੱਚ ਆ।
ਹੂੰ।
ਤੇ ਆਪਣੇ ਕੀ ਉਹਦਾ ਨਾਂ ਆ, ਮੈਂ ਕਿਹਾ ਚੱਲ ਅੱਜ ਹੁਣ ਗੋਭੀ ਬਣਾ ਲਈ। ਅਸੀਂ ਜਾਣਾ ਆ ਡੀਮਾਰਟ, ਥੋੜਾ ਜਿਹਾ ਸਮਾਨ ਲੈ ਕੇ ਆਣਾ ਡੀਮਾਰਟ ਤੋਂ। ਰੋਟੀ ਰੋਟੀ ਦਾ ਕਰਕੇ ਫਿਰ ਚੱਲਦੇ ਆ। ਸਬਜ਼ੀ ਸੁਬਜ਼ੀ ਬਣਾ ਲਵਾਂ, ਸਬਜ਼ੀ ਬਣਾ ਕੇ ਫਿਰ ਮੈਂ ਕਿਹਾ ਜੇ ਤਾਂ ਰੋਟੀ ਖਾਣੀ ਹੋਊਗੀ ਤਾਂ ਖਾ ਲਵਾਂਗੇ, ਜੇ ਨਾ ਮਨ ਕਰੂਗਾ ਹਲੇ, ਕਿਉਂਕਿ ਹਲੇ ਤਾਂ ਸਵੇਰ ਦੀ ਰੋਟੀ ਨਹੀਂ ਥੱਲੇ ਗਈ। ਸਿਰ ਅੱਜ ਇੰਨਾ ਦੁਖਦਾ ਪਿਆ ਆ ਨਾ, ਮੈਂ ਕਹਿੰਦੀ ਪੁੱਛੋ ਕੁਛ ਨਾ। ਉਹਨੇ ਗੋਲੀ ਖਾ ਕੇ ਹਟੀ ਆ। ਤੇ ਬਣਾ ਲਈਏ ਸਬਜ਼ੀ ਸੁਬਜੀ, ਫਿਰ ਕਰ ਲਈਏ ਤਿਆਰੀ ਸਬਜ਼ੀ ਦੀ। ਟਾਈਮ ਕਿੰਨਾ ਹੋ ਗਿਆ ਹੈ?
ਸਵਾ ਬਾਰਾਂ।
ਸਵਾ ਬਾਰਾਂ ਹੋ ਗਿਆ। ਬਣ ਜਾਣੀ ਹੈ ਛੇਤੀ ਸਬਜ਼ੀ।
ਹੂੰ।
ਕਿੰਨੀ ਆ ਜਾਏਗੀ ਨਾ ਲੈਰੀ ਕਿੰਨੀ ਆ, ਬਹੁਤ ਜ਼ਿਆਦਾ ਨਾ।
ਸਵਾ ਬਾਰਾਂ।
ਤੇ ਚਲੋ ਜੀ, ਬਣਾ ਲਈਏ ਸਬਜ਼ੀ ਸੁਬਜੀ, ਫਿਰ ਦਿਖਾਉਂਦੇ ਆ ਤੁਹਾਨੂੰ ਤੇ ਲਾਉਂਦੇ ਆ ਨਾਲੇ ਤੜਕਾ ਛੜਕਾ, ਤੇ ਨਾਲੇ ਅੱਜ ਜਾਂਦੇ ਆ ਡੀਮਾਰਟ ਤੋਂ, ਜਿਹੜਾ ਸਮਾਨ ਸਮੂਨ ਥੋੜਾ ਬਹੁਤਾ ਰਾਸ਼ਨ ਪਾਣੀ ਲਿਆਉਣ ਵਾਲਾ ਹੈਗਾ ਆ, ਥੋੜੀਆਂ ਦਾਲਾਂ ਦੂਲਾਂ ਉਹ ਵੀ ਲਿਆਵਾਂਗੇ ਤੇ ਬਾਕੀ ਥੋੜਾ ਸਮਾਨ ਲਿਆਵਾਂਗੇ। ਤੇ ਤੁਸੀਂ ਬਣੇ ਰਹੀਓ ਸਾਡੇ ਬਲੌਗ ਨਾਲ, ਫਿਰ ਮਿਲਦੇ ਆ। ਨਾਲੇ ਲਿਆਂਦੀ ਗੋਭੀ ਤੇ ਨਾਲੇ ਲਿਆਂਦੇ ਆ ਮਟਰ, ਮਟਰ ਵੀ ਕੱਢਣੇ ਆ। ਹੁਣ ਗੋਭੀ ਸਸਤੀ ਹੋ ਗਈ ਆ, ਗੋਭੀ ਹੋ ਗਈ ਚਾਲੀ ਰੁਪਏ ਕਿਲੋ। ਚਾਲੀ ਰੁਪਏ ਗੋਭੀ ਦਿੱਤੀ ਆ, ਕੱਲ ਸੱਠ ਸੀਗੀ, ਅੱਜ ਚਾਲੀ ਦਿੱਤੀ ਆ।
ਹੂੰ।
ਪਰ ਮਟਰ ਮਹਿੰਗੇ ਆ ਇੱਥੇ ਸੱਠ ਰੁਪਏ ਕਿਲੋ। ਮਟਰ ਥੋੜੇ ਜਿਹੇ ਸਸਤੇ ਹੋਣੇ ਚਾਹੀਦੇ, ਸੌ ਰੁਪਏ ਕਿਲੋ ਹੋਣੇ ਚਾਹੀਦੇ ਆ ਮਟਰ। ਚਲ ਹੋਊਗੇ। ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ ਤੇ ਰੱਖਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ ਜਾਰੀ ਤੇ ਮਿਲਦੇ ਆਂ ਜੀ ਤੁਹਾਨੂੰ ਦੁਬਾਰਾ। ਹਾਂਜੀ,
ਲਓ ਜੀ, ਤੇ ਲੱਗਦਾ ਪਿਆ ਹੈ ਤੜਕਾ।
ਹੋਰ ਕੀ,
ਪਿੱਛੇ ਕਰ ਦਵਾਂ ਮੈਂ, ਗਰਮ ਹੋਏ।
ਇੱਧਰ ਤੜਕਾ ਲੱਗਦਾ ਪਿਆ ਆ, ਗੋਭੀ ਵੀ ਇੱਧਰ ਧੋ ਲਈ ਆ ਗੀਜ਼ਰ ਦੇ ਗਰਮ ਪਾਣੀ ਦੇ ਨਾਲ।
ਹੂੰ। ਹੋਰ ਗਰਮ ਪਾਣੀ ਚ ਪਾਈ ਹੈ ਨਾ ਉਹਦਾ?
ਹੂੰ ਹਾਂ, ਗਰਮ ਪਾਣੀ ਉਹ ਗੀਜ਼ਰ ਦਾ ਹੀ ਪਾ ਲਿਆ ਸੀ ਨਾ ਗਰਮ ਪਾਣੀ।
ਗਰਮ ਪਾਣੀ ਚ। ਹਾਂ।
ਬਸ ਤੜਕਾ ਲੱਗ ਗਿਆ। ਇੱਧਰ ਕੀਤਾ ਸੀ ਘਿਓ ਗਰਮ ਮੰਮੀ ਨੇ, ਠੀਕ ਆ।
ਹੋਰ।
ਤੇ ਆਟਾ ਗੁੰਨਣਾ ਆ, ਮੈਂ ਕਿਹਾ ਪਹਿਲਾਂ ਤੜਕਾ ਲਾ ਲਵਾਂ ਫਟਾਫਟ, ਫਿਰ ਮੈਂ ਆਟਾ ਗੁੰਨਦੀ ਆ ਹਨਾ।
ਹੂੰ।
ਸਿਰ ਹਲੇ ਹੌਲੀ ਹੌਲੀ ਹਟੂਗਾ ਦੁਖਣੇ ਤੋਂ, ਬਹੁਤ ਦੁਖਦਾ ਆ ਸਿਰ।
ਹੌਲੀ ਹੌਲੀ ਹਟੂਗਾ, ਹਾਂ।
ਤੇ ਸਿਰ ਦੁਖਦਾ ਕੋਈ ਬੋਲਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ।
ਹੂੰ।
ਅੰਦਰ ਦੀ ਸਰਵਾਈਕਲ ਦੀ ਜਿਹੜੀ ਪ੍ਰੋਬਲਮ ਆ ਨਾ, ਬਹੁਤ ਭੈੜੀ ਆ, ਮੈਨੂੰ ਬਹੁਤ ਦੇਰ ਦੀ ਆ ਇਹ।
ਸਹੀ ਗੱਲ ਆ।
ਹਮ, ਚੱਕਰ ਮੈਨੂੰ ਇੰਨੇ, ਅੱਜ ਮੈਨੂੰ ਪੂਰਾ ਹਫਤਾ ਹੋ ਗਿਆ ਮੈਨੂੰ ਚੱਕਰ ਆਉਂਦੇ ਆ ਬਹੁਤ ਜ਼ਿਆਦਾ ਚੱਕਰ ਆਉਂਦੇ।
ਹੂੰ।
ਮੈਂ ਤੁਰੀ ਫਿਰਦੀ ਆ, ਕੰਮ ਕਰ, ਦਵਾਈ ਵੀ ਖਾਂਦੀ ਆ ਤਾਂ ਕਦੇ ਕੈਪਸੂਲ ਵੀ ਖਾਂਦੀ ਆ, ਪਰ ਮੈਨੂੰ ਚੱਕਰ ਕਦੇ ਹਟ ਜਾਂਦੇ ਆ, ਕਦੀ ਮੈਨੂੰ ਬਹੁਤ ਜ਼ਿਆਦਾ ਆਉਂਦੇ ਆ।
ਹਾਂ।
ਪਰ ਫਿਰ ਮੈਨੂੰ ਕਈ ਵਾਰ ਏਦਾਂ ਲੱਗਦਾ ਮੈਂ ਹੁਣੇ ਡਿੱਗ ਚੱਲੀ ਆ ਦਾ ਚੱਕਰ ਆਉਂਦੇ ਆ, ਕਿਉਂਕਿ ਚੱਕਰ ਤਾਂ ਆਉਣੇ ਹੀ ਆਉਣੇ ਆ, ਮੈਨੂੰ ਪਤਾ ਇਸ ਪ੍ਰੋਬਲਮ ਦੇ ਨਾਲ।
ਹਾਂ।
ਅੱਗੇ ਕਦੀ ਕਦੀ ਆਉਂਦੇ ਹੁੰਦੇ ਸੀ, ਹੁਣ ਲਗਾਤਾਰ ਹਫਤਾ ਹੋ ਗਿਆ ਪੂਰਾ। ਸਿਰ ਤਾਂ ਨਹੀਂ ਸੀ ਦੁਖਦਾ, ਇਕੱਲੇ ਚੱਕਰ ਹੀ ਆਉਂਦੇ ਸੀ, ਏਦਾਂ ਲੱਗਣਾ ਜਿੱਦਾਂ ਮੈਂ ਇੱਧਰਲੇ ਪਾਸੇ ਨੂੰ ਟੇਢੀ ਟੇਢੀ ਜਾਂਦੀ ਆ। ਹੁਣ ਅੱਜ ਸਿਰ ਬੜਾ ਦੁਖਦਾ ਸਵੇਰ ਦਾ। ਮਾੜੇ ਦਸ ਕੁ ਮਿੰਟ ਮੈਂ ਮਾੜੀ ਜਿਹੀ ਲੰਮੀ ਪਾਉਂਗੀ।
ਹਾਂ।
ਬਾਮ ਤਾਂ ਉਹਦਾ ਲਾਈ ਆ ਧੌਣ ਨੂੰ।
ਥੋੜਾ ਜਿਹਾ ਮਿਲਾ ਲਿਓ ਮੇਰੇ ਤੋਂ ਤੇਲ ਨਾਲ।
ਹੂੰ
ਤੇਲ ਨਾਲ ਥੋੜਾ ਜਿਹਾ ਮਿਲਾ ਲਿਓ। ਫੇਰ ਨਹੀਂ।
ਤੜਕਾ ਹੋ ਜਾਵੇ, ਆਟਾ ਗੁੰਨ ਕੇ ਫਿਰ ਮੈਂ ਅੰਦਰ ਜਾਂਦੀ ਆ ਦਸ ਮਿੰਟ, ਤੇ ਜਰਾ ਸਿਰ ਸੁਰ ਹਟੂਗਾ, ਫਿਰ ਰੁੱਕ ਕੇ ਜਾਂਦੇ ਆ।
ਹਾਂ। ਹੋਰ ਕੀ, ਚਲੋ ਲਾ ਲਓ ਤੜਕਾ ਫਿਰ।
ਹਮ ਅਸੀਂ ਇਹਨਾਂ ਨੂੰ ਦੱਸਿਆ ਸੀ ਨਾ ਜਿਹੜਾ ਸਰਪ੍ਰਾਈਜ਼ ਹੈ, ਸ਼ਾਇਦ ਅੱਜ ਸ਼ਾਇਦ ਅੱਜ ਆ ਜਾਵੇ, ਜੇ ਅੱਜ ਨਹੀਂ ਕੱਲ ਤਾਂ ਆਊਗਾ ਨਾ ਪੱਕਾ।
ਹੂੰ। ਹਾਂ।
ਇੱਕ ਸਰਪ੍ਰਾਈਜ਼ ਦੱਸਿਆ ਸੀ ਨਾ ਤੁਹਾਡੇ ਨਾਲ, ਸਾਰਿਆਂ ਨਾਲ ਸ਼ੇਅਰ ਕਰਾਂਗੇ ਹਨਾ।
ਮਾਸੀ ਦਾ ਬਰਥਡੇ ਗਿਫਟ। ਮਾਸੀ ਦਾ ਬਰਥਡੇ ਗਿਫਟ, ਬਰਥਡੇ ਗਿਫਟ ਹੀ ਸਮਝ ਲਓ।
ਬਰਥਡੇ ਗਿਫਟ ਨਹੀਂ, ਚਲੋ ਇਹੀ ਸਮਝ ਲਓ।
ਹੋਰ।
ਤੇ ਬਾਕੀ ਸਾਰਿਆਂ ਨਾਲ ਸ਼ੇਅਰ ਕਰਾਂਗੇ, ਜਿਨ੍ਹਾਂ ਜਿਨ੍ਹਾਂ ਨੂੰ ਖੁਸ਼ੀ ਹੋਣੀ ਆ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਆ, ਠੀਕ ਆ।
ਹੋਰ।
ਚਲੋ ਦੂਸਰਿਆਂ ਦੀ ਖੁਸ਼ੀ 'ਚ ਖੁਸ਼ ਹੋਣਾ ਚਾਹੀਦਾ ਆ।
ਹਮ,
ਕਦੇ ਵੀ ਕਿਸੇ ਦੀ ਕਿਸੇ ਦੀ ਵੀ ਚੀਜ਼ ਲਈ ਹੋਵੇ ਨਾ, ਉਹ ਤੋਂ ਗੁੱਸੇ ਨਾ ਖਿਝੋ ਨਾ, ਖੁਸ਼ ਰਹੋ ਕਿ ਹਾਂ ਉਹਨਾਂ ਨੇ ਲਈ ਆ, ਪਰਮਾਤਮਾ ਸਭ ਨੂੰ ਦੇਵੇ ਮਹਾਰਾਜ।
ਹੋਰ ਕੀ।
ਤੇ ਬਾਕੀ ਆਊਗੀ ਤਾਂ ਅਸੀਂ ਤੁਹਾਨੂੰ ਵੀ ਸਾਰਿਆਂ ਨਾਲ ਸ਼ੇਅਰ ਕਰਾਂਗੇ, ਠੀਕ ਆ। ਸਾਰਿਆਂ ਨੂੰ ਦਿਖਾਵਾਂਗੇ ਕੀ ਆਇਆ ਆ, ਗਿਫਟ ਵਾ ਸਰਪ੍ਰਾਈਜ਼ ਆ ਇਹ।
ਹੂੰ।
ਚਲੋ ਲਾ ਲਈਏ ਫਿਰ ਤੜਕਾ ਤੁੜਕਾ।
ਹੋਰ।
ਹਾਂ, ਉਹ ਖਿੱਲਰ।
ਹਾਂਜੀ।
ਹਾਂਜੀ।
ਲਓ, ਇੱਧਰ ਕੌਣ ਹੁੰਦਾ ਪਿਆ ਆਟਾ।
ਸਬਜ਼ੀ ਨੂੰ ਲੱਗ ਗਿਆ ਤੜਕਾ, ਆਟਾ ਡੁੱਲ ਗਿਆ ਉਧਰ।
ਲਓ ਜੀ, ਤੇ ਸਬਜ਼ੀ ਨੂੰ ਲੱਗ ਚੁੱਕਾ ਹੈ ਤੜਕਾ।
ਹੂੰ।
ਚਲੋ।
ਸਬਜ਼ੀ ਨੂੰ ਲੱਗ ਗਿਆ ਤੜਕਾ ਤੇ ਹੁਣ ਆਟਾ ਉਟਾ ਗੁੰਨ ਲਈਏ।
ਗੁੰਨ ਲਓ ਆਟਾ। ਚਾਹ ਰੱਖਾਂ ਕਿ ਰੁਕਾਂ?
ਖਿੱਲਰ ਗਿਆ ਬਹੁਤ ਆਟਾ ਉਧਰ, ਹੱਥ ਵੱਜਾ ਮੇਰਾ।
ਆਹੋ, ਗਲਤੀ ਨਾਲ ਖਿੱਲਰ ਗਿਆ ਹੱਥ ਵਿੱਚ ਤਾਂ।
ਹੱਥ ਐ ਹੱਥ ਵੱਜਾ ਸਾਰਾ ਥੱਲੇ।
ਹਾਂ, ਕੋਈ ਗੱਲ ਨਹੀਂ।
ਸਾਰਾ ਨਹੀਂ, ਮਾੜਾ ਜਿਹਾ। ਆਟਾ ਜਿੰਨਾ ਮਰਜ਼ੀ ਹੈ ਨਾ ਪਤਲਾ ਗੁੰਨ ਲਈਏ, ਸਖਤ ਬਹੁਤ ਹੋ ਜਾਂਦਾ ਫਰਿੱਜ ਦੇ ਵਿੱਚ।
ਹਾਂ।
ਫਰਿੱਜ ਠੰਡਾ ਬੜਾ ਕਰਦੀ ਆ।
ਚਲੋ, ਕਰ ਲਓ ਫਿਰ, ਹਨਾ।
ਹਮ। ਹਾਂਜੀ, ਉਹ ਜੀ ਸਬਜ਼ੀ ਦੇਖ ਸਕਦੇ ਆ, ਸਾਡੀ ਸਬਜ਼ੀ ਕਿੰਨੀ ਸੋਹਣੀ ਘੁਲੀ ਆ। ਦੇਖੋ, ਸਬਜ਼ੀ ਕਿੰਨੀ ਸੋਹਣੀ ਬਣੀ ਆ। ਠੀਕ ਆ ਬਿਲਕੁਲ। ਹੋਰ ਕੋਈ ਚੀਜ਼ ਹੈ ਨਾ, ਕੋਈ ਤੁਹਾਨੂੰ ਯਾਦ ਆਈ ਨਾ ਤਾਂ ਫੋਨ ਕਰ ਦਈਓ ਮੈਨੂੰ ਹੈ।
ਹੂੰ ਹੂੰ ਠੀਕ ਹੈ।
ਹਾਂਜੀ, ਆਹੋ, ਕਰ ਦਵਾਂ ਬੰਦ? ਰੁਕ ਲਿਆ, ਮੈਂ ਸਬਜ਼ੀ ਦਿਖਾਵਾਂ ਤੈਨੂੰ।
ਸ਼ੈਂਪੂ, ਹਾਂ, ਕਰ ਦੋ, ਕਰ ਦੋ। ਥੋੜੀ ਜਿਹੀ ਵੀ ਬਸ।
ਠੀਕ ਆ, ਹਾਂ ਲਓ।
ਹੋਰ?
ਕਰ ਦਵਾਂ ਬੰਦ ਫਿਰ?
ਹੋਰ ਕਰ ਦੋ, ਕਰ ਦੋ, ਕਰ ਦੋ।
ਇਹਨੂੰ ਨਾ ਮੈਂ ਢੱਕਣਾ ਨਹੀਂ ਹੈਗਾ, ਬਸ ਇਹਨੂੰ ਇੰਨਾ ਕੁ ਰੱਖ ਦੇ ਤਾਂ ਕਿ ਇਹਦੇ 'ਚ ਨਾ ਉਹ ਸਟੀਮ ਦਾ ਪਾਣੀ ਪੈ ਜਾਣਾ ਆ।
ਹਾਂ,
ਹੁਣ ਅਸੀਂ ਤਿਆਰ ਹੋ ਗਏ ਆ, ਚੁੰਨੀ ਲੈ ਲਈ ਇਹਦੇ ਨਾਲ ਦੀ ਤੇ ਜਾ ਆਈਏ, ਸਮਾਨ ਲੈ ਆਈਏ।
ਠੀਕ ਹੈ। ਹੋਰ ਚਲੋ। ਓਕੇ ਓਕੇ। ਹੋਰ ਕੀ।
ਠੀਕ ਹੈ, ਬਾਕੀ ਜੇ ਕੋਈ ਚੀਜ਼ ਤੁਹਾਨੂੰ ਯਾਦ ਆਈ ਨਾ, ਸਾਨੂੰ ਫੋਨ ਕਰ ਦਿਓ, ਹਨਾ ਜੀ?
ਠੀਕ ਹੈ।
ਫੋਨ ਕਰਕੇ ਦੱਸ ਦਿਓ ਜੇ ਕੁਝ ਲਿਆਉਣਾ ਹੋਇਆ ਤਾਂ।
ਹੋਰ ਹੋਰ
ਓਕੇ, ਚਲੋ।
ਹੋਰ
ਟਾਈਮ ਚਾਰ ਵੱਜ ਗਏ ਤੇ ਇੱਧਰ ਆ ਗਏ ਹੁਣ ਸਮਾਨ ਲੈ ਕੇ।
ਹੋਰ ਆ
ਤੁਹਾਨੂੰ ਕੀ ਲੱਗਾ, ਫੋਨ ਲੈ ਕੇ ਨਾਲ ਅਸੀਂ?
ਮੈਨੂੰ ਲੱਗਾ ਲੈ ਕੇ ਗਏ ਨਾਲ।
ਨਹੀਂ, ਅਸੀਂ ਉੱਥੇ ਬਣਾਇਆ ਨਹੀਂਗਾ।
ਅੱਛਾ।
ਰਸ਼ ਅੱਜ ਮੰਮੀ, ਅਸੀਂ ਤਾਂ ਫਸ ਗਏ ਭਰਾਵਾ, ਉੱਥੇ ਤਾਂ ਐਤਵਾਰ ਕਰਕੇ ਇੰਨਾ ਰਸ਼।
ਗਾਇਸ, ਇਹ ਦੇਖੋ। ਲਿਆਓ ਜੀ ਪੱਲੂ ਦੀ ਕਿੱਟ, ਬਹੁਤ ਸੋਹਣੀ ਹੈ।
ਆ ਕਿੱਟ ਲਿਆ ਕੇ ਦਿੱਤੀ ਇਹਨੂੰ ਮੈਂ। ਰਸ਼ ਹੀ ਰਸ਼ ਉੱਥੇ।
ਇੰਨਾ ਰਸ਼,
ਮੰਮੀ, ਕਿਤੇ ਤਾਂ ਟਰਾਲੀਆਂ ਨਾ ਮਿਲਣ। ਹਾਏ, ਮਸਾਂ ਬਾਹਰੋਂ ਕਿਤੇ
ਬਹੁਤ ਰਸ਼।
ਸੰਡੇ ਸੀ ਨਾ ਅੱਜ।
ਖਾਲੀ ਕਰਾ ਕੇ ਟਰਾਲੀ ਲੈ ਕੇ ਆਏ ਇੱਕ ਇੰਨਾ ਰਸ਼।
ਚਲ ਇੰਨਾ ਕੀ ਲੈਂਦਾ, ਬਾਕੀ ਆ ਆ।
ਅੱਛਾ, ਠੀਕ ਹੈ।
ਬਾਕੀ ਇਹਦੇ ਵਿੱਚ ਸਮਾਨ ਵਾ ਚਾਰ ਹਜ਼ਾਰ ਦਾ ਲਿਆ ਏ। ਦਾਲਾਂ ਦੂਲਾਂ ਤਾਂ ਲਿਆਉਣ ਵਾਲੀਆਂ ਹੈ ਹੀ ਨਹੀਂ ਸੀਗੀਆਂ। ਸ਼ੈਂਪੂ ਦੇ ਮੰਮੀ ਪਾਊਚ ਹੈ ਨਹੀਂ ਸੀਗੇ।
ਪਾਊਚ ਵਾਲਾ ਹੈ ਨਹੀਂ ਸ਼ੈਂਪੂ ਉੱਥੇ।
ਮੈਂ ਕਿਹਾ ਪਾਊਚ ਜਿਹਾ ਪੈਕਟ ਵਾਲਾ ਨਹੀਂ ਮਿਲਣਾ ਹੈ।
ਪਾਣੀ ਪੀਣਾ ਤੁਸੀਂ?
ਨਹੀਂ।
ਨਹੀਂ, ਪਾਣੀ ਨਹੀਂ ਪੀਣਾ।
ਲਓ ਜੀ, ਹਾਰਪਿਕ, ਛੋਲੇ ਭੁੱਜੇ ਹੋਏ, ਚਾय ਪੱਤੀ, ਅਮ, ਜੀਰਾ, ਮੂੰਗ ਦਾਲ, ਨਮਕ, ਹਲਕੀ ਸਰਫ, ਬਸ ਲਾਲ ਮਿਰਚਾਂ ਦਾ ਪੈਕਟ ਤੇ ਰਿਫਾਈਂਡ। ਚਲੋ ਖਤਮ।
ਬਸ, ਚਲੋ ਜੀ, ਚਲੋ।
ਓਹ ਜੀ, ਲਓ ਜੀ, ਤੇ ਟਾਈਮ ਹੋ ਗਿਆ ਜੀ ਸਾਢੇ ਚਾਰ ਤੇ ਹੁਣ ਲੱਗਿਆ ਜੀ ਆਪਾਂ ਰੋਟੀ ਖਾਣ।
ਦੇਖੋ ਤਾਂ ਜੀ ਸਬਜ਼ੀ।
ਤੇ ਲਓ ਜੀ, ਇੱਧਰ ਗੋਭੀ ਦੀ ਸਬਜ਼ੀ।
ਰੂਬਲ, ਖਾਣੀ ਰੋਟੀ?
ਨਹੀਂ ਨਹੀਂ।
ਆਹ ਸਬਜ਼ੀ ਤੁਹਾਡੀ ਦੇਖੋ ਤਾਂ।
ਤੂੰ ਖਾਣੀ ਮੱਕੀ ਦੀ ਰੋਟੀ?
ਹਾਂ, ਤੁਸੀਂ ਦੱਸੋ ਆਹ ਸਬਜ਼ੀ ਤੁਹਾਡੀ।
ਲਓ ਜੀ, ਇਹਨੇ ਬਣਵਾਈ ਆ ਮੰਮੀ ਨੂੰ। ਬਹੁਤ ਆ, ਬਹੁਤ ਆ।
ਨਹੀਂ ਰਹਿਣਾ ਮਾਸੜੀ।
ਜਦੋਂ ਮੂੰਹ ਚੰਗਾ ਨਾ ਨਾ ਹੋਵੇ, ਗੱਲ ਚੰਗੀ ਕਰ ਲਈਦੀ ਹੁੰਦੀ। ਆਹਾ, ਜ਼ਿਆਦਾ ਹੀ ਹੋਣੀ ਆ ਤੇਰੇ ਨਾਲ ਜਾਂ ਤੈਨੂੰ ਪਤਾ ਦਹੀਂ ਨਹੀਂ ਖਾਣਾ ਮੈਂ।
ਜ਼ਿਆਦਾ ਹੋ ਗਈ ਆ।
ਲਓ ਜੀ ਇੱਧਰ, ਹਾਂਜੀ, ਮੱਕੀ ਦੀ ਬਣਾਈ ਤੁਸੀਂ ਆਪਣੀ ਵੀ? ਚਲੋ ਜੀ, ਮਾਤਾ ਨੇ ਤੇ ਇਹ, ਲਓ ਜੀ, ਮਾਤਾ ਨੇ ਵੀ ਆਪਣੇ ਲਈ ਮੱਕੀ ਦੀ ਬਣਾਈ ਵੀ। ਤੁਸੀਂ ਦੋਨਾਂ ਨੇ ਮੱਕੀ ਦੀ ਖਾਣੀ ਤੇ ਮੈਂ ਖਾਊਂਗਾ ਕਣਕ ਦੀ ਰੋਟੀ। ਤੇ ਬਣੇ ਰਹੀਓ ਬਲੌਗ ਨਾਲ, ਰੋਟੀ ਪਾਣੀ ਖਾ ਕੇ ਫਿਰ ਮਿਲਦੇ ਆ। ਦੇਖੋ ਜੀ, ਇਹਦੇ ਕਰੀ ਜਰਾ ਸ਼ਕਲ ਆਪਣੀ ਦਿਖਾਈ ਜਰਾ। ਆ ਦੇਖੋ ਕਿੱਡੀ ਭੈੜੀ। ਕੋਈ ਟਾਈਮ ਹੋ ਗਿਆ ਜੀ ਸੱਤ ਵੱਜ ਕੇ ਗਿਆਰਾਂ ਮਿੰਟ ਤੇ ਇਹਨਾਂ ਨੇ ਮੁੜ ਕੇ ਬਲੌਗ ਬਲੂਗ ਬਣਾਇਆ ਹੀ ਨਹੀਂ ਰੋਟੀ ਤੋਂ ਬਾਅਦ ਦੁਪਹਿਰੋਂ।
ਪਤਾ ਕੀ ਹੋਇਆ, ਅਸੀਂ ਚੱਲ ਗਏ ਬਾਜ਼ਾਰ, ਪਹਿਲਾਂ ਕੱਪੜੇ ਕੁਪੜੇ ਸਾਂਭੇ ਸਰਦੀਆਂ ਵਾਲੇ, ਫਿਰ ਬਾਜ਼ਾਰ ਚੱਲ ਗਏ, ਬਾਜ਼ਾਰੋਂ ਆ ਕੇ ਆਪਣਾ ਥੋੜਾ ਬਹੁਤਾ ਕੰਮ ਨਾਲ ਮੁੜੇ ਦਿਮਾਗ ਚੋਂ ਨਿਕਲ ਗਿਆ।
ਚਲੋ ਆ ਲੈ ਗਏ ਆ ਜੀ ਅਸੀਂ ਡੀ ਮਾਰਟ ਤੋਂ ਛੋਲੇ, ਅੱਜ ਬਹੁਤ ਹੀ ਸਵਾਦ ਨਿਕਲੇ ਹੋਏ।
ਪੋਲੇ ਨਿਕਲੇ ਸਾਰੇ ਹਨਾ।
ਪੋਲੇ ਆ ਸਾਰੇ ਆ, ਇਹ ਖਾ ਰਹੇ ਆ।
ਕੋਈ ਜੇ ਮਹਿੰਗੇ ਬੇਸ਼ੱਕ ਦਿੰਦੇ ਆ ਜੀ।
ਹਾਂਜੀ, ਮਾਤਾ ਵੀ ਬੈਠੇ ਇੱਧਰ। ਹੂੰ
ਦੋ ਸੌ ਗ੍ਰਾਮ ਦਾ ਪੈਕਟ ਹੋਊਗਾ ਜੀ, ਦੋ ਸੌ ਗ੍ਰਾਮ ਦਾ ਹੀ ਆ, ਦੋ ਸੌ ਗ੍ਰਾਮ ਹੀ
ਹੁਣਾ ਇੰਨੇ ਦਾ, ਹਾਂ, ਪਰ ਸਵਾਦ ਆ ਵਧੀਆ ਆ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਹੁਣ ਮਿਲਾਂਗੇ ਜੀ ਰਾਤ ਦੀ ਰੋਟੀ ਤੇ।
ਬਣਾਉਂਦੀ ਆ ਰੋਟੀ ਰੋਟੀ ਮੈਂ
ਕੀ ਹੈ, ਕੀ ਆ? ਗੋਭੀ ਹੋਈ ਆ, ਓਕੇ।
ਪਰੌਂਠੀ ਖਾਣੀ ਗੋਭੀ ਨਾਲ?
ਹੈ
ਪਰੌਂਠੀ ਖਾਣੀ ਗੋਭੀ ਨਾਲ? ਚਾਹ ਬਣਾ ਬਣਾ ਪੂਰੇ ਵਾਲੀ।
ਪੂਰੀ ਪੂਰੀ ਗੋਭੀ ਨਾਲ ਪੂਰੀ ਯਾਰ ਬਹੁਤ ਸਵਾਦ ਲੱਗਦੀ ਆ ਗੋਭੀ ਨਾਲ ਪੂਰੀ ਨਾਲ ਚਾਹ।
ਓਏ ਹੋਏ ਹੋਏ ਹੋਏ, ਇਹ ਜੀ ਦੇਖਿਓ, ਮੇਰੇ ਨਾਲ ਕਰਿਓ।
ਗੋਭੀ ਨਾਲ ਪੂਰੀ। ਚਲੋ ਦੇਖਦੇ ਆ ਜੀ ਕੀ ਬਣਦਾ, ਕੀ ਕੀ ਬਣਾਉਂਦੇ ਆ, ਸਲਾਹ ਦੇਖਦੇ ਆ ਫਿਰ ਉਸ ਤੋਂ ਬਾਅਦ। ਚਲੋ ਹਾਂ, ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲੀਏ ਚਣੇ ਚੁਣੇ ਖਾ ਕੇ ਫਿਰ ਤੁਹਾਨੂੰ ਮਿਲਦੇ ਆ ਜੀ ਰੋਟੀ ਤੇ ਹੁਣ।
ਸਵਾਦ ਬਹੁਤ ਲੱਗਦੀ ਘੁਲੀ ਘੁਲੀ ਗੋਭੀ ਹੈ ਨਾ। ਬਹੁਤੇ ਜਣੇ ਕਹਿੰਦੇ ਆ ਕਿ ਗੋਭੀ ਨਹੀਂ ਸਵਾਦ ਬਣਦੀ।
ਨਹੀਂ ਨਹੀਂ, ਗੋਭੀ ਸਾਡੀ ਬਹੁਤ ਸਵਾਦ ਬਣਦੀ ਆ।
ਨਹੀਂ ਪਤਾ ਨਹੀਂ ਕਾਹਤੇ, ਆਪਾਂ ਜਿੰਨੀ ਵਾਰ ਵੀ ਗੋਭੀ ਬਣਾਈ ਆ, ਆਪਾਂ ਨੂੰ ਤਾਂ ਸਵਾਦ ਲੱਗਣੀ ਲੱਗਣੀ, ਪੱਲੂ ਨੇ ਵੀ ਨਹੀਂ ਕਦੀ ਕਿਹਾ ਕਿ ਸਵਾਦ ਨਹੀਂ।
ਹਾਂ, ਆਪਣੀ ਕਦੇ ਹੋਇਆ ਹੀ ਨਹੀਂ ਗੋਭੀ ਸਵਾਦ ਨਾ ਬਣੇ।
ਪੱਲੂ ਹਮੇਸ਼ਾ ਖੁਸ਼ ਹੋ ਕੇ ਖਾਂਦੀ ਆ। ਮੈਨੂੰ ਆਪ ਜਿੱਦਾਂ ਘੋਲੀ ਘੋਲੀ ਏਦਾਂ ਬਣਦੀ, ਲੰਗਰ 'ਚ ਨਹੀਂ ਬਣਦੀ ਹੁੰਦੀ ਘੁਲੀ ਘੁਲੀ ਸਬਜ਼ੀ, ਆਲੂ ਵੀ ਸਾਰਾ ਕੁਝ ਮਿਕਸ ਹੋ ਜਾਂਦਾ ਵਿੱਚੇ, ਇੰਨੀ ਸਵਾਦ ਬਣਦੀ ਆ ਹਨਾ।
ਹਾਂ ਹਾਂ, ਚਲੋ ਬਣੇ ਰਹੀਓ ਬਲੌਗ ਨਾਲ, ਦੇਖਦੇ ਆ ਜੀ ਕੀ ਖਾਂਦੇ ਆ ਹੁਣ।
ਇੱਧਰ ਟਾਈਮ ਨੌ ਵੱਜ ਚੱਲਿਆ ਰਾਤ ਦੇ ਤੇ ਇੱਧਰ ਹੋ ਰਹੀ ਹੈ ਰਾਤ ਦੇ ਖਾਣੇ ਦੀ ਤਿਆਰੀ।
ਹੋਰ ਕੀ ਕਰਾਂ, ਸਬਜ਼ੀ ਕਰਾਂ।
ਠੀਕ ਆ। ਤੇ ਇੱਧਰ ਦਾਦੀ ਬਣਾਉਂਦੇ ਪਏ ਪੂਰੀਆਂ।
ਮੈਂ ਕਿਹਾ ਤੂੰ ਵੀ ਸਬਜ਼ੀ ਰੱਖ ਦੇ।
ਹਾਂ, ਇੱਧਰ ਦਾਦੀ ਬਣਾ ਰਿਹਾ ਪੂਰੀਆਂ।
ਹਾਂ, ਦਾਦੀ ਬਣਾ ਦੇ ਪੂਰੀ।
ਠੀਕ ਆ।
ਚਾਹ ਵੀ ਰੱਖਣੀ ਹੈ।
ਅੱਛਾ,
ਦਹੀਂ ਖਾਤੇ ਮੰਮੀ
ਦਹੀਂ ਡੱਬੇ ਦੇ
ਡੋਲੂ ਚ।
ਡੋਲੂ ਚ।
ਡੋਲੂ ਦੇ ਸੱਚ।
ਹਾਂ, ਪਹਿਲਾਂ ਸਬਜ਼ੀ ਕਰ ਲਵਾਂ ਗਰਮ, ਸਬਜ਼ੀ ਗਰਮ ਕਰਕੇ ਫਿਰ ਉਸ ਤੋਂ ਬਾਅਦ ਮੈਂ ਚਾਹ ਰੱਖਾਂ।
ਹਾਂ,
ਪੀਣੀ?
ਨਹੀਂ ਨਹੀਂ।
ਮੈਂ ਕੱਢੀ ਨਹੀਂ ਸੀ ਸੀਗੀ ਤਾਂ ਥੋੜੀ ਗੋਭੀ, ਮੈਂ ਕਿਹਾ ਚੱਲ ਰਹਿਣ ਦਿੰਦੇ ਆ ਹੁਣ।
ਹੂੰ, ਰੱਖ ਲਈ ਪੱਲੂ ਲਈ, ਪੱਲੂ ਲਈ ਰੱਖ ਲਈ।
ਹੈ ਪੱਲੂ ਨੇ ਗੋਭੀ ਰੱਖ ਲਈ। ਮੈਂ ਕਿਹਾ ਜੇ ਇਹਨੇ ਸਵੇਰੇ ਸਕੂਲੇ ਟਿਫਨ ਲੈ ਕੇ ਜਾਣਾ ਹੋਇਆ ਨਾ,
ਟਿਫਨ ਤੇ ਲਿਆਉਗੀ ਸਵੇਰ ਨੂੰ।
ਹੂੰ,
ਤੇ ਕੀ ਲੈ ਕੇ ਜਾਣਾ ਦੇਖਦੇ ਆ ਬਾਅਦ ਚ।
ਆਹੋ, ਕਹਿੰਦੀ ਉਹਨੇ ਬ੍ਰੈਡ ਲੈ ਕੇ ਜਾਣੀ, ਉਹ ਬ੍ਰੈਡ ਮੰਗਵਾਈ ਆ।
ਆਹੋ,
ਪਾਉ ਭਾਜੀ।
ਇਹ ਭਰੋਸਾ ਨਹੀਂ ਹੈਗਾ ਉਹਦਾ। ਇੱਥੇ ਚਾਹ ਰੱਖ ਦਵਾਂ, ਇੱਧਰ ਰੱਖ ਦਵਾਂ ਸਬਜ਼ੀ।
ਰੱਖ ਦੇ।
ਇੱਥੇ ਰੱਖਦੀ ਆ ਸਿਮ ਦੇ ਉੱਤੇ ਸਬਜ਼ੀ ਹੈ ਨਾ।
ਹੋਰ
ਮੈਂ ਪਹਿਲਾਂ ਇੱਥੇ ਰੱਖਾਂ ਚਾਹ, ਉਹਨਾਂ ਜੋਗਾ ਬਣਾ ਲਵਾਂ ਇੱਕ ਕੱਪ ਫੇਰ ਹਨਾ।
ਬਸ ਉਹ ਜੇ ਤੁਸੀਂ ਪੀਣੀ ਤਾਂ ਲੈ ਲਓ, ਆਪਾਂ ਨਹੀਂ।
ਤੁਸੀਂ ਵੀ ਨਹੀਂ
ਨਹੀਂ ਨਹੀਂ, ਮੈਂ ਨਹੀਂ ਪੀਣੀ।
ਕੱਪ ਬਣਾਉਣੀ ਆ ਚਾਹ ਦਾ। ਤੇ ਚਲੋ ਜੀ ਬਣਾ ਲਈਏ ਸਬਜ਼ੀ, ਪੂਰੀਆਂ ਪਰੀਆਂ ਬਣਾ ਕੇ ਆਉਂਦੇ ਆ ਤਾਂ ਇਹ ਮਾੜੇ ਬਾਜ਼ਾਰ ਗਏ ਆ, ਫਿਰ ਪਾ ਦਿੰਦੇ ਆ ਰੋਟੀ ਨਾ ਫਿਰ।
ਠੀਕ ਹੈ।
ਜੀ। ਲਓ ਜੀ, ਇੱਧਰ ਤਾਂ ਹੁਣ ਰੋਟੀ ਦੀ ਥਾਂ ਤੇ ਆਪਾਂ ਬਣਵਾ ਲੀਆਂ ਪੂਰੀਆਂ।
ਉਧਰ ਤੁਸੀਂ ਆ ਤੁਸੀਂ ਲਓ ਰੋਟੀ ਤੇ ਮੈਂ ਚਾਹ ਦਿੰਨੀ ਆ। ਮੈਂ ਪ- ਪੱਲੂ ਕਹਿੰਦੀ ਮੈਂ ਪਾਉ ਭਾਜੀ ਲੈਣੀ ਆ।
ਹਾਂ, ਉਹ ਪਾਉ ਭਾਜੀ ਖਾਣੀ ਉਹਨੇ, ਪੂਰੀਆਂ ਖਾ ਲੈਂਦੀ ਤਾਂ ਹੁਣ ਗੋਭੀ ਦੇ ਨਾਲ ਵੀ ਪੁੱਠੇ ਪੰਗੇ ਉਹਦੇ ਐ।
ਹੋਰ ਕੀ ਉਹ ਕਰ, ਤੁਹਾਨੂੰ ਪਤਾ ਹੀ ਆ ਇਹਦਾ। ਹਾਂ, ਮੈਂ ਸਾਰਿਆਂ ਲਈ ਇੱਕ ਤਵਾ ਰੱਖਿਆ ਹੈ, ਤੁਸੀਂ ਸਾਰੇ ਜਾਣੇ ਇੱਕੋ ਚੀਜ਼ ਖਾ ਲਓ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਆਹੋ
ਰੂਬਲ ਖਾਂਦੀ ਪਈ ਹੈ ਰੋਟੀ, ਮੈਂ ਕਿਹਾ ਫੜੋ ਤੁਸੀਂ ਵੀ ਖਾ ਲਓ।
ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ ਤੇ ਮਿਲਦੇ ਆ ਜੀ ਹੁਣ ਖਾ ਕੇ ਪੂਰੀਆਂ।
ਲੋ ਜੀ, ਇੱਧਰ ਟਾਈਮ ਹੋ ਗਿਆ ਦਸ ਤੇ ਕਰੋ ਜੀ ਵਲੌਗ the and.
ਸਾਢੇ ਨੌ।
ਦਸ ਤੇ ਸਾਢੇ ਨੌ।
ਨਹੀਂ ਆ ਗਿਆ।
ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਤੇ ਮਿਲਦੇ ਹਾਂ ਕੱਲ ਤੁਹਾਨੂੰ ਕੱਲ ਇੱਕ ਮਜ਼ੇਦਾਰ ਜਿਹੇ ਬਲੌਗ ਦੇ ਵਿੱਚ।
ਹਾਂ।
ਚਲੋ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਨਵੇਂ ਬਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.